ਬਹੁਤ ਸਾਰੇ ਨੌਜਵਾਨਾਂ ਦੇ ਵਿੱਚ ਇੱਕ ਦੌੜ ਲੱਗੀ ਹੋਈ ਆ ਕਿ ਅਸੀਂ ਕਿਹੜੀ ਸਟੱਡੀ ਕਰਨੀ ਆ, ਤਾਂ ਕਿਹੜੀ ਸਟੱਡੀ ਨਾਲ ਅਸੀਂ ਚੰਗੇ ਸ਼ਹਿਰ, ਵੱਡੇ ਸ਼ਹਿਰ ਵਿੱਚ ਜਾ ਕੇ ਆਪਣਾ ਰੋਜ਼ਗਾਰ ਕਰ ਸਕਦੇ ਆ ਜਾਂ ਨੌਕਰੀ ਕਰ ਸਕਦੇ ਆ ਕਿਸੇ ਕੰਪਨੀ ਦੇ ਵਿੱਚ। ਤਾਂ ਗੱਲਬਾਤ ਕਰਦੇ ਆ ਭਰਾ ਦੇ ਨਾਲ। ਭਰਾ ਵੀ ਇੱਕ ਛੋਟੇ ਸ਼ਹਿਰ ਤੋਂ ਵੱਡੇ ਸ਼ਹਿਰ ਚੰਡੀਗੜ੍ਹ 'ਚ ਪਹੁੰਚਿਆ ਔਰ ਚੰਡੀਗੜ੍ਹ 'ਚ ਕਿੰਨੇ ਸਮੇਂ ਤੋਂ ਰਹਿ ਰਿਹਾ, ਇਹਦੇ ਬਾਰੇ ਗੱਲਬਾਤ ਕਰਦੇ ਆ। ਤਾਂ ਕਿਹੜੀ ਨੌਕਰੀ ਪਹਿਲਾਂ ਇਹਨਾਂ ਕਰੀ ਆ, ਤਾਂ ਹੁਣ ਜਿਵੇਂ ਜਿਵੇਂ ਨਵੀਂ ਟੈਕਨੀਕ ਆ ਗਈ ਆ, ਤਾਂ ਫਿਰ ਕਿਹੜੀਆਂ ਨੌਕਰੀਆਂ ਵਿੱਚ ਇਹਨਾਂ ਨੂੰ ਫਰਕ ਪੈਂਦਾ ਨਜ਼ਰ ਆ ਰਿਹਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਰਾ ਜੀ, ਕੀ ਨਾਮ ਆਪਣਾ?
ਭਾਜੀ, ਆਪਣਾ ਨਾਮ ਵਿਕਰਮ ਹੈ ਜੀ।
ਇਹ ਵਿਕਰਮ ਜੀ, ਆਪਾਂ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਪਿੱਛੇ?
ਆਪਣਾ ਸ਼ਹਿਰ ਜੀ ਲੁਧਿਆਣਾ ਜੀ। ਹਾਂਜੀ ਹਾਂਜੀ ਲੁਧਿਆਣਾ।
ਲੁਧਿਆਣਾ ਸ਼ਹਿਰ ਸੀ। ਲੁਧਿਆਣਾ ਵੀ ਵੱਡਾ ਸ਼ਹਿਰ ਹੈ, ਨਗਰੀ ਮਹਾਨਗਰ ਹੈ।
ਹਾਂਜੀ ਹਾਂਜੀ, ਮਹਾਨਗਰ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਤੁਸੀਂ ਲੁਧਿਆਣੇ ਤੋਂ ਚੰਡੀਗੜ੍ਹ ਮੂਵ ਹੋਣ ਦਾ ਕਿਵੇਂ ਸੋਚਿਆ?
ਇਹ ਗੱਲ ਹੈ ਜੀ, ਲੁਧਿਆਣੇ ਮੈਂ ਕਾਫੀ ਦੇਰ ਨੌਕਰੀ ਕੀਤੀ ਮਕੈਨੀਕਲ ਫੀਲਡ 'ਚ ਆਪਣੀ।
ਜੀ ਜੀ।
ਮਕੈਨੀਕਲ ਲਾਈਨ ਸੀ, ਇੱਕ ਪ੍ਰੋਪਰ ਕੰਪਨੀ ਜਾਣਾ, ਕੰਪਨੀ ਆਉਣਾ, ਇੱਕ ਮਕੈਨੀਕਲ ਫੀਲਡ ਹੋਣੀ, ਮਸ਼ੀਨਾਂ ਨਾਲ ਕੰਮ ਮੱਥਾ ਮਾਰਨਾ, ਉਹ ਚੀਜ਼। ਬਟ ਉਹ ਪੇ ਸਕੇਲ ਨਹੀਂ ਮਿਲਣਾ, ਬੰਦਾ ਡਿਗਰੀਆਂ ਕੀਤੀਆਂ ਸੀ, ਪੈਸੇ ਖਰਚੇ ਹੈ ਜੀ, ਪਰ ਉਹ ਉਹ ਪੈਕੇਜ।
ਅੱਛਾ, ਡਿਗਰੀ ਡਿਗਰੀ ਹੋਲਡਰ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਮਕੈਨੀਕਲ ਦੀ ਡਿਗਰੀ ਵੀ ਕੀਤੀ ਹੈ ਜੀ।
ਜੀ ਜੀ।
ਅਤੇ ਮਕੈਨੀਕਲ ਡਿਗਰੀ ਕੀਤੀ ਹੈ ਅਤੇ ਉੱਥੇ ਵੀ ਪੈਕੇਜ ਕੀ ਪੈਕੇਜ ਦਾ ਨਾਮ ਦੇ ਤਾਂ ਬੰਦੇ ਨੂੰ ਅੱਜ ਦੇ ਅੱਜ ਦੇ ਟਾਈਮ 'ਚ ਦਸ ਹਜ਼ਾਰ ਬਾਰਾਂ ਹਜ਼ਾਰ ਤੋਂ ਵੱਧ ਮਿਲਦਾ ਨਹੀਂ।
ਜੀ।
ਫਿਰ ਉਹ ਸੋਚ ਕੇ ਮੈਂ ਆਪਣੇ ਆਪ ਨੂੰ ਘਰਦਿਆਂ ਤੋਂ ਲੜ ਕੇ ਮੈਂ ਗੁਰਦੁ ਗੁੜਗਾਉਂ ਚਲਾ ਗਿਆ ਜੀ। ਉੱਥੇ ਮੈਂ ਮਕੈਨੀਕਲ 'ਚ ਹੀ ਜੋਬ ਕੀਤੀ, ਬਟ ਕਿਸੇ ਪੱਖ ਨਾਲ ਮੇਰਾ ਐਕਸੀਡੈਂਟ ਵਗੈਰਾ ਹੋ ਗਿਆ ਅਤੇ ਲੱਤ ਵਗੈਰਾ ਚੱਲਣੀ ਮੁਸ਼ਕਿਲ ਹੋ ਗਈ, ਕਿਉਂਕਿ ਮੈਂ ਪ੍ਰੋਡਕਸ਼ਨ ਲਾਈਨ 'ਚ ਸੀ, ਉਹ ਤੋਂ ਫਿਜ਼ੀਕਲੀ ਐਕਟੀਵਿਟੀ ਬਹੁਤ ਜ਼ਿਆਦਾ।
ਜੀ ਜੀ। ਜੀ। ਜੀ ਜੀ।
ਅਤੇ ਜਦੋਂ ਐਕਸੀਡੈਂਟ ਹੋ ਗਿਆ, ਲੱਤ 'ਤੇ ਰੋਡ ਪੈ ਗਈ ਜੀ। ਹੁਣ ਮੈਂ ਬੈਠਾ ਘਰੇ ਅਤੇ ਮੈਂ ਜਦੋਂ ਪੈਰ ਪਹਿਲੇ ਥੱਲੇ ਲਾਇਆ, ਸੋਚਿਆ ਵੀ ਕਰਨਾ ਕੀ ਹੈ, ਕਿਉਂਕਿ ਜਿਹਨੇ ਜਿਸ ਬੰਦੇ ਨੇ ਮਕੈਨੀਕਲ ਲਾਈਨ 'ਚ ਮਸ਼ੀਨਾਂ ਨਾਲ ਮੱਥਾ ਮਾਰਿਆ, ਦੌੜ ਭੱਜ ਦਾ ਕੰਮ ਆ, ਉਹ ਕੀ ਸੋਚੇਗਾ ਵੀ ਮੈਂ ਤਾਂ ਇਸ ਟਾਈਮ ਤੁਰ ਹੀ ਨਹੀਂ ਸਕਦਾ ਅਤੇ ਘਰ ਤਾਂ ਪਾਲਣਾ ਜੀ, ਆਪਣੇ ਘਰ ਆਪਣੇ ਬੀਵੀ ਬੱਚੇ।
ਜੀ। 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 ਜੀ।
ਉਸ ਟਾਈਮ 'ਚ ਮੈਨੂੰ ਇੱਕ ਨੌਕਰੀ ਆਈ, ਇੱਕ ਡਾਟਾ ਫੀਡਿੰਗ ਦੇ ਕੰਮ ਦੀ, ਵੀ ਘਰ ਬੈਠ ਕੇ ਇੱਕ ਆਪਾਂ ਡਾਟਾ, ਸਾਨੂੰ ਕੁਛ ਮਿਲਦਾ ਸੀ, ਈਮੇਲ ਤੋਂ ਡਾਟਾ ਆਉਂਦਾ ਸੀ, ਉਹਨੂੰ ਆਪਾਂ ਡਾਟਾ ਨੂੰ ਅੱਗੇ ਇੱਕ ਸੋਫਟਵੇਅਰ 'ਚ ਕਲੀਨਿਕਲ 'ਚ ਐਡ ਕਰਨਾ ਸੀ।
ਜੀ।
ਇੱਕ ਸਿੰਪਲ ਜਿਹਾ ਕੰਮ ਜਿਹਦੇ ਵੀਹ ਪੱਚੀ ਤੀਹ ਹਜ਼ਾਰ ਮੈਨੂੰ ਮਿਲੇ, ਮੈਂ ਕਮਾਏ।
ਹਾਂ। ਜੀ ਜੀ।
ਉਹ ਦੋ
ਅੱਛਾ, ਪੱਚੀ ਤੀਹ ਹਜ਼ਾਰ ਤੁਹਾਨੂੰ ਮਿਲਣ ਲੱਗ ਗਿਆ ਤੇ ਸਿਰਫ ਡਾਟਾ ਜਿਹੜਾ ਕੰਪਨੀ ਦਾ ਸਾਰਾ ਉਧਰ ਉਧਰ ਹੀ ਕਲੈਕਟ ਕਰਕੇ ਉਹ ਫੀਡ ਕਰਨਾ ਸੀ।
ਹਾਂ, ਮਿਲਣਾ ਪਿਆ, ਹਾਂਜੀ। ਤਾਂ ਹਾਂਜੀ, ਉਹ ਫੀਡ ਕਰਨਾ ਜੀ। ਮਤਲਬ ਦੋ ਤਿੰਨ ਮਹੀਨੇ ਮੈਂ ਇੱਕ ਚੀਜ਼ ਕੀਤੀ, ਉਸ ਤੋਂ ਬਾਅਦ ਮੈਂ ਕੰਪਨੀ ਨਾਲ ਗੱਲ ਕਰਕੇ ਕੋਈ ਫਰਦਰ ਵੱਧ ਗਿਆ, ਹੋਰ ਚੰਗੇ ਸੋਫਟਵੇਅਰ ਕਰਨ ਲੱਗ ਪਿਆ।
ਹਾਂ
ਅਤੇ ਅਤੇ ਪਰ ਅੱਜ ਦੀ ਗੱਲ ਹੈ, ਉਸੇ ਕੰਮ ਨੂੰ ਜੇ ਮੈਂ ਅੱਜ ਮੈਂ ਰੀਸੈਂਟਲੀ ਸੋਚ ਰਿਹਾ ਵੀ ਮੈਂ ਕੋਈ ਹੋਰ ਆਪਣਾ ਯਾਰ ਮਿੱਤਰ ਬੇਲੀ ਵੀ ਲਗਾਵਾਂ, ਪਰ ਉਹ ਕੰਮ ਖਤਮ ਹੋ ਚੁੱਕਾ।
ਹਾਂ। ਅੱਛਾ, ਜਿਹੜਾ ਡਾਟਾ ਫੀਡ ਕਰਨ ਵਾਸਤੇ ਜਿਵੇਂ ਕਹਿੰਦੇ ਹੁੰਦੇ ਆ ਕਿ ਬੰਦਾ ਹਾਇਰ ਕਰਦੇ ਸੀ, ਬੰਦਾ ਰੱਖਦੇ ਸੀ, ਉਹ ਕੰਮ ਵਿੱਚ ਹੁਣ ਫਰਕ ਪੈ ਗਿਆ।
ਇਹ ਬੰਦਾ ਜਿਹੜਾ ਹੂੰ ਹਾਂਜੀ, ਫਰਕ ਪੈ ਗਿਆ। ਉਹ ਹੁਣ ਇੱਕ ਸਿੰਪਲ ਜੀ ਅੱਜ ਦੀ ਜਿਹੜੀ ਨਵੀਂ ਟੈਕਨੋਲੋਜੀ ਦਾ ਆਈ ਹੈ, A I technology, ਆਪਾਂ ਇੱਕ ਕੋਡ ਜਨਰੇਟ ਕਰ ਦਿੰਦੇ ਹਾਂ, ਉਹ A I ਆਪਣੇ ਆਪ ਹੀ ਉਹ ਡਾਟੇ ਨੂੰ ਚੱਕਦਾ ਜੀ ਅਤੇ ਚੱਕ ਕੇ ਸੋਫਟਵੇਅਰ 'ਚ ਫੀਡ ਕਰ ਦਿੰਦਾ।
ਜੀ ਜੀ ਜੀ। ਜੀ।
ਸਾਨੂੰ ਬੰਦੇ ਦੀ ਲੋੜ ਹੀ ਨਹੀਂ। ਜਿਸ ਚੀਜ਼ ਜਿਸ ਡਾਟੇ ਨੂੰ ਅਸੀਂ ਫੀਡ ਕਰਨ ਲਈ ਮਤਲਬ ਪੰਜ ਸੱਤ ਦਸ ਬੰਦੇ ਦੀ ਟੀਮ ਰੱਖੀ ਸੀ, ਜਿਹੜਾ ਉਹਨੂੰ ਪੱਚੀ ਤੀਹ ਹਜ਼ਾਰ ਦਿੰਦੇ ਪਏ ਹਾਂ ਆਪਾਂ ਉਹਨਾਂ ਨੂੰ, ਅਤੇ ਉਹ ਖਤਮ ਹੋ ਗਿਆ, ਉਹ ਕੰਮ ਕੰਮ ਹੀ ਖਤਮ ਹੋ ਗਿਆ ਜੀ।
ਜੀ। ਜੀ ਜੀ।
ਉਹ ਇੱਕ ਸਿੰਗਲ ਜੇ ਕੋਡ ਨਾਲ ਆਟੋਮੈਟਿਕਲੀ ਚੱਲਦਾ ਪਿਆ ਜੀ।
ਅੱਛਾ, ਸਿਰਫ ਸਿੰਗਲ ਜੇ ਕੋਡ ਦੇ ਨਾਲ ਉਹ ਆਟੋਮੈਟਿਕ ਚੱਲ ਰਿਹਾ।
ਹੂੰ।
ਕੀ ਉਹ ਜਿਹੜੀ A I ਹੈ, ਉਹ ਰਜਿਸਟਰਡ ਹੈ ਕੋਈ ਐਪ?
ਹਾਂਜੀ ਹਾਂਜੀ, ਇਹ ਐਪ ਪ੍ਰੋਪਰਲੀ ਰਜਿਸਟਰਡ ਵੀ ਹੁੰਦੀਆਂ, ਪੇਡ ਵੀ ਹੁੰਦੀਆਂ।
ਠੀਕ ਹੈ।
ਜਿਹੜੀ ਕੰਪਨੀਜ਼ ਬਣਾਉਂਦੀਆਂ, ਇਹ ਪੇਡ ਵੀ ਹੁੰਦੀਆਂ। ਇਹ ਪ੍ਰੋਪਰ ਅਪ ਸਾਨੂੰ ਇਸ ਦੀ ਪੇਡ ਸਬਸਕ੍ਰਿਪਸ਼ਨ ਨਹੀਂ ਲੈਂਦੇ, ਪਰ ਕੁਛ ਬੰਦੇ ਆਪਣੇ ਜਾਂ ਕੋਈ ਸਟਾਰਟਅਪ ਕਰਦੇ ਨੇ, ਕੁਛ ਆਪਣੀ ਵੀ ਬਣਾ ਲੈਂਦੇ ਨੇ, ਜਿਹੜੇ ਪ੍ਰੋਗਰਾਮਿੰਗ ਕਰਦੇ, ਜਾਵਾ ਕਰਦੇ, ਤੇ ਉਹ ਚੀਜ਼ ਆਪਣੀ ਬਣਾ ਲੈਂਦੇ ਨੇ।
ਜੀ ਜੀ।
ਅਤੇ ਉਸ ਕਰਕੇ ਉਹ ਉਹਨਾਂ ਦੇ ਮਤਲਬ ਕਹਿਣ ਦਾ ਮਤਲਬ ਜਿਹੜਾ ਅਤੇ ਅਸੀਂ ਫਿਰ ਦੋ ਢਾਈ ਲੱਖ ਰੁਪਇਆ ਖਰਚਦੇ ਸੀ ਡਾਟਾ ਫੀਡਿੰਗ ਵਾਸਤੇ, ਉਹ ਸਾਡਾ ਬਚ ਗਿਆ ਫਿਲਹਾਲ ਕੋਸਟ ਸੇਵਿੰਗ। ਬਟ ਅਸੀਂ ਕਹਿੰਦੇ ਵੀ ਉਹ ਦਸ ਬੰਦੇ ਦੀ ਨੌਕਰੀ ਅਸੀਂ ਖਾ ਲਈਏ।
ਉਹ ਪੱਚੀ ਤੀਹ ਹਜ਼ਾਰ ਬੰਦਾ ਇੱਕ ਲੈਂਦਾ ਸੀਗਾ, ਨਵਾਂ ਨਵਾਂ ਬੰਦਾ ਆਇਆ, ਉਹਦੀ ਸੈਟਿੰਗ ਹੋ ਜਾਂਦੀ ਸੀ, ਤੇ ਉਹ ਪੱਚੀ ਤੀਹ ਹਜ਼ਾਰ ਵਾਲੇ ਕੰਮ ਜਿਹੜੇ ਆ ਉਹ ਮੁੱਕ ਗਏ ਆ।
ਹਾਂ। ਹਾਂਜੀ ਹਾਂਜੀ।
ਹੁਣ A I ਨੇ ਲੋਕਾਂ ਨੇ ਆਪਣੇ ਹੱਥ ਵਿੱਚ ਹੀ ਲੈ ਲਿਆ ਵੀ A I ਹਰ ਇੱਕ ਘਰ ਦੀ ਫਿਰ ਚੀਜ਼ ਬਣ ਗਈ, ਜ਼ਰੂਰਤ ਬਣ ਗਈ ਨਾ।
ਓਕੇ। ਅੱਜ ਦਾ ਟਾਈਮ ਹੀ ਹੈ ਜੀ, ਦੇਖੋ ਜੀ, ਹਰ ਚੀਜ਼ ਜ਼ਿੰਦਗੀ ਨਾਲ ਜੋ ਅਸੀਂ ਫਰਦਰ, ਜਿਹਦਾ ਪਹਿਲਾਂ ਅਸੀਂ ਸਾਈਕਲ ਚਲਾਉਂਦੇ ਸੀ, ਹੁਣ ਗੱਡੀ ਚਲਾਉਂਦੇ ਹਾਂ, ਫਿਰ ਅੱਗੇ ਹੈਲੀਕਾਪਟਰ ਵੀ ਆ ਗਿਆ ਜੀ, ਛੇਤੀ ਵਾਲੇ ਐਰੋਪਲੇਨ 'ਤੇ ਪਹੁੰਚਣਾ ਸੌਖਾ ਹੋ ਗਿਆ ਜੀ।
ਜੀ ਜੀ।
ਉਹਦੀ ਹੁਣ A I ਹੈ, ਹਰ ਕੰਮ ਨੂੰ ਇੱਕ ਆਪਾਂ ਸਟਾਰਟਿੰਗ 'ਚ ਕੰਪਿਊਟਰ ਸਿੱਖਦੇ ਹਾਂ ਜੀ, ਕੀ ਸਿੱਖਦੇ ਹਾਂ ਜੀ? ਐਕਸਲ ਸਿੱਖਦੇ ਹਾਂ ਜੀ, ਬੇਸਿਕ ਸਿੱਖਦੇ ਹਾਂ।
ਆਹ
ਅੱਜ ਦੇ ਟਾਈਮ 'ਚ ਤੁਸੀਂ ਇੱਕ A I 'ਚ ਇੱਕ ਲਿਖੋ ਜੀ, ਅਸੀਂ ਐਕਸਲ ਦਾ ਇਹ ਡਾਟਾ ਬਣਾਉਣਾ ਹੈ, ਬਸ ਲਿਖਣਾ ਜੀ ਅਸੀਂ ਇਹ ਡਾਟਾ ਜੀ ਸਾਡੇ ਕੋਲ, ਉਹਨੇ ਤੁਹਾਨੂੰ ਲਿਟਰਲੀ ਦਸ ਸੈਕਿੰਡ 'ਚ ਪੂਰੀ ਸ਼ੀਟ ਬਣਾ ਕੇ ਦੇ ਦੇਣੀ ਜੀ।
ਜੀ। ਅੱਛਾ।
ਉਹਨੂੰ ਡਾਊਨਲੋਡ ਕਰੋ, ਭਾਵੇਂ ਉਹ 'ਚ ਤੁਸੀਂ ਪ੍ਰੈਜੈਂਟੇਸ਼ਨ ਬਣਾਉਣੀ ਹੈ, ਭਾਵੇਂ ਤੁਸੀਂ ਉਹਦੀ A I ਦੀ ਪੂਰੀ ਸ਼ੀਟ ਬਣਾਉਣੀ ਹੈ, ਕੁਝ ਵੀ ਕਰਨਾ, ਉਹਨੇ ਤੁਹਾਨੂੰ ਲਿਟਰਲੀ ਦਸ ਸੈਕਿੰਡ ਤੋਂ ਪੰਦਰਾਂ ਸੈਕਿੰਡ 'ਚ ਪੂਰੀ ਸ਼ੀਟ ਕੱਢ ਕੇ ਦੇ ਦੇਣੀ।
ਜੀ ਜੀ। ਜੀ ਜੀ। ਇਹ ਤੇ ਬਹੁਤ ਨੁਕਸਾਨ ਹੋ ਗਿਆ ਨੌਜਵਾਨਾਂ ਵਾਸਤੇ। ਉਹ ਕਹਿੰਦੇ ਸੀ ਕਿ ਇਹ ਕੰਪਿਊਟਰ ਦੀ ਪੜ੍ਹਾਈ ਆ ਜੀ, ਕਲੈਰੀਕਲ ਦੇ ਵਿੱਚ ਬੜਿਆਂ ਨੂੰ ਜ਼ਰੂਰਤ ਪੈਂਦੀ ਆ, ਉਹ ਕਲੈਰੀਕਲ ਵੀ ਫਿਰ ਖਤਮ ਹੋ ਗਿਆ ਨਾ।
ਦੇਖੋ ਹੁਣ ਬਦਲਾਵ, ਹਾਂਜੀ। ਹਾਂਜੀ ਹਾਂਜੀ ਹਾਂਜੀ। ਖਤਮ ਹੋ ਜਾਣੀ ਜੀ ਉਹ। ਪਰ ਗੱਲ ਇਹ ਉਸ ਨੌਕਰੀ ਸੀ ਉਹਨਾਂ ਨੂੰ ਮਿਲ ਪਾਏਗੀ ਜਿਹੜਾ ਇਸ ਚੀਜ਼ਾਂ ਇਹਨਾਂ ਚੀਜ਼ਾਂ ਨੂੰ ਸਿੱਖੇਗਾ ਜੀ। ਹੁਣ A I ਇੱਕ ਨਵੀਂ ਟੈਕਨੀਕ ਆ ਗਈ ਹੈ, ਜਦ ਤੱਕ ਅਸੀਂ ਨਵੀਂ ਟੈਕਨੀਕ ਨਾਲ ਜੁੜਦੇ ਨਹੀਂ, ਨਵੀਂ ਟੈਕਨੀਕ ਨੂੰ ਆਪਾਂ ਅਪਣਾਉਂਦੇ ਨਹੀਂ, ਆਪਣੇ ਆਪ 'ਚ, ਆਪਣੀ ਲਾਈਫ ਸਟਾਈਲ 'ਚ ਅਪਣਾਉਂਦੇ ਨਹੀਂ, ਤਾਂ ਉਹ ਤਾਂ ਚੀਜ਼ ਪੁਰਾਣੀ ਚੀਜ਼ ਤਾਂ ਹੌਲੀ ਹੌਲੀ ਖਤਮ ਹੁੰਦੀ ਆ ਰਹੀ ਹੈ।
ਹਾਂ ਹਾਂ।
ਸਾਨੂੰ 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 ਨਵੀਂ ਚੀਜ਼ ਅਡਾਪਟ ਕਰਨੀ ਪੈਣੀ ਹੀ ਹੈ।
ਹੁੰਦੀ ਜਾ ਰਹੀ ਹੈ। ਤੇ ਮਾਰਕੀਟ 'ਚ ਬਹੁਤ ਵੱਡਾ ਹੁਲਾਰਾ ਆਏਗਾ ਇਹ।
ਹੁਲਾਰਾ ਆ ਚੁੱਕਾ ਜੀ, ਆ ਚੁੱਕਾ ਜੀ।
ਅੱਛਾ, ਆ ਚੁੱਕਾ ਵਾ।
ਅੱਜ ਕੰਪਨੀਜ਼ ਵਰਕ ਫਰੋਮ ਹੋਮ ਕਹਿਣ ਦੀ ਗੱਲ ਹੈਗੀ ਜੀ, ਲੋਕੀ ਘਰੋਂ ਬੈਠੇ ਕੰਮ ਕਰੀ ਜਾਂਦੇ ਪਏ ਆ।
ਹਾਂ
ਫਿਰ ਕੰਪਨੀਆਂ ਨੇ ਕੀ ਕੀਤਾ? ਆਪਣੀ ਬਿਜਲੀ ਬਚਾ ਲਈ, ਲੋਕਾਂ ਨੂੰ ਘਰੇ ਬਹਿ ਕੇ ਕੰਮ ਕਰਤਾ, ਅੱਧਿਆਂ ਦੀ ਨੌਕਰੀ A I ਨੇ ਖਾ ਲਈ ਹੈ।
ਹਾਂ ਅੱਛਾ, A I ਨੇ ਉਹ ਵੀ ਨੌਕਰੀ 'ਚ ਫਰਕ ਪਾਇਆ, ਜਿਹੜੀਆਂ ਅਮਰੀਕਨ ਕੰਪਨੀਆਂ, ਬਹੁਤ ਸਾਰੀਆਂ ਕੰਪਨੀਆਂ ਲੋਕੀ ਕੰਮ ਕਰ ਰਹੇ ਸੀ ਅੰਦਰ ਬੈਠ ਕੇ।
ਬਹੁਤ ਹਰ ਚੀਜ਼ ਦਾ। ਹਾਂ ਸਾਰੀ ਕੰਮ ਕਰ ਰਹੇ, ਹਾਂਜੀ ਹਾਂਜੀ ਹਾਂਜੀ। A I ਨੇ ਹਰ ਚੀਜ਼ ਨਾਲ ਫਰਕ ਪਿਆ। ਜਿਹੜੀ ਜਿਹੜੀ ਪ੍ਰੋਡਕਸ਼ਨ ਜਿਹੜੀ ਕਰਨ ਨੂੰ ਜਿਹੜੀ ਦਸ ਜਿਹੜੇ ਸੌ ਬੰਦੇ ਲੱਗਦੇ ਆ, ਜੋ ਉਸੇ ਬੰਦੇ ਸਿਰਫ ਦਸ ਬੰਦੇ ਜਿਹੜੇ ਸਕਿਲਡ ਹੈ, ਉਸ ਚੀਜ਼ ਦੀ ਜਿਹਨਾਂ ਨੂੰ ਨੌਲੇਜ ਹੈ, ਉਹੀ ਬੰਦੇ ਕਰ ਰਹੇ ਨੇ। ਨੋਰਮਲ ਬੰਦਾ ਜਿਹੜਾ ਕਹਿ ਰਿਹਾ ਵੀ ਇੱਕ ਬੇਸਿਕ ਸਿੱਖ ਕੇ ਆਉਂਦਾ ਵੀ ਕਲੈਰੀਕਲ ਦੀ ਜੋਬ ਕਰਦਾ, ਡਾਟਾ ਫੀਡਿੰਗ, ਉਹ ਚੀਜ਼ ਅੱਜ ਕੱਲ੍ਹ ਖਤਮ ਹੀ ਹੋ ਗਈ ਜੀ ਬਿਲਕੁਲ ਹੀ।
ਕਿਹੜੇ ਸੰਨ 'ਚ ਆਪਾਂ ਚੰਡੀਗੜ੍ਹ ਆਏ ਸੀ?
ਮੈਂ ਮੈਨੂੰ ਤਾਂ ਇਹ ਮੈਨੂੰ ਤਾਂ ਜ਼ਿਆਦਾ ਟਾਈਮ ਨਹੀਂ ਹੋਇਆ, ਮੈਂ ਤਾਂ ਕਿਉਂਕਿ ਮੈਂ ਗੁੜਗਾਉਂ ਵੀ ਰਿਹਾ।
ਜੀ ਜੀ ਜੀ।
ਗੁੜਗਾਉਂ ਮੈਂ ਦੋ ਹਜ਼ਾਰ ਪੰਦਰਾਂ 'ਚ ਚਲੇ ਗਿਆ ਸੀ।
ਅੱਛਾ, ਗੁੜਗਾਉਂ ਪਹਿਲਾਂ ਚਲੇ ਗਏ।
ਹਾਂਜੀ ਹਾਂਜੀ। ਅਤੇ ਦੋ ਹਜ਼ਾਰ ਵੀਹ 'ਚ ਮੈਂ ਇਸ ਲਾਈਨ 'ਚ ਪਿਆ, ਪਰ ਅੱਜ ਦੇ ਟਾਈਮ 'ਚ ਮੈਂ ਦੋ ਹਜ਼ਾਰ ਬਾਈ 'ਚ ਆ ਗਿਆ ਅਤੇ ਇੱਕ ਸਾਲ ਕੁ ਹੋਇਆ, ਹੁਣ ਸਾਲ ਤੋਂ ਬਾਅਦ ਇਹ ਜੋਬਸ ਖਤਮ ਹੋ ਚੁੱਕੀ ਜਿਹੜੀ ਮੇਰੀ।
ਜੀ ਜੀ। ਅੱਛਾ, ਤਿੰਨ ਚਾਰ ਸਾਲ ਹੋ ਗਏ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਮੂਵ ਹੋਇਆ ਨੂੰ, ਤੇ ਇਹ ਜੋਬਸ ਵਿੱਚ।
ਹਾਂ, ਚੰਡੀਗੜ੍ਹ ਆਇਆ। ਹਾਂਜੀ, ਦੋ ਕੁ ਸਾਲ ਦੋ ਕੁ ਸਾਲਾਂ 'ਚ ਏ ਆਈ ਦੇ ਵੀ ਸਾ ਪ੍ਰਭਾਵ ਸਾਡੇ 'ਤੇ ਬਹੁਤ ਹੋ ਰਿਹਾ। ਜਿੱਦਾਂ ਅੱਜ ਦੇ ਟਾਈਮ 'ਚ, ਜਿੱਦਾਂ ਹੁਣ ਵੀ ਦੇਖ ਲਓ, ਗੂਗਲ ਵਗੈਰਾ, ਪਰਪਲੈਕਸਿਟੀ ਵਗੈਰਾ, ਇਹ ਤੁਹਾਨੂੰ ਸਾਲ ਦੀ ਫਰੀ ਮੈਂਬਰਸ਼ਿਪ ਵਗੈਰਾ ਦਿੰਦੀਆਂ।
ਅੱਛਾ ਜੀ ਜੀ
ਹਰ ਬੰਦਾ, ਛੋਟੇ ਤੋਂ ਵੱਡਾ ਬੰਦਾ ਵੀ ਉਹਨੂੰ ਯੂਜ਼ ਕਰ ਰਿਹਾ। ਤੁਸੀਂ ਵੀ ਭਾਵੇਂ ਦੇਖਿਆ ਹੋਣਾ, ਚਾਹੇ ਸਾਲ ਬਾਅਦ ਇਹ ਪੇਡ ਸਬਸਕ੍ਰਿਪਸ਼ਨ ਜ਼ਰੂਰ ਆਉਣਗੀਆਂ, ਪਰ ਫਿਲਹਾਲ ਇਹ ਫਰੀ ਨੇ।
ਜੀ
ਹਰ ਬੰਦਾ ਯੂਜ਼ ਕਰਨ ਦੀ ਕੋਸ਼ਿਸ਼ ਕਰਦਾ। ਕੋਈ ਪ੍ਰੈਜੈਂਟੇਸ਼ਨ ਆਪਣੀ ਐਮ ਐਨ ਸੀ ਚੀਜ਼, ਅਗਰ ਆਪਾਂ ਕਿਸੇ ਕੰਮ ਕਰਦੇ ਹਾਂ ਕੰਪਿਊਟਰ ਲਾਈਨ 'ਚ, ਤਾਂ ਮੇਨ ਚੀਜ਼ ਕੀ ਹੈ ਜੀ? ਵੀ ਕਿਸੇ ਨੂੰ ਪ੍ਰੈਜੈਂਟ ਕਰਨਾ, ਕੋਈ ਐਕਸਲ ਦੀ ਫਾਈਲ ਬਣਾਉਣਾ, ਕੋਈ ਡਾਟਾ, ਮੇਨ ਚੀਜ਼ ਹੀ ਡਾਟਾ ਹੈ ਜੀ।
ਜੀ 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 ਜੀ
ਆਪਾਂ ਇੱਕ ਡਾਟੇ ਨੂੰ ਬਣਾਉਣ ਵਾਸਤੇ ਇੱਕ ਫਾਈਲ ਦਿੱਤੀ ਹੈ ਜਿਹਨੂੰ ਉਹਨਾਂ ਨੂੰ ਦਸ ਘੰਟੇ ਲਾਤੇ, ਇੱਕ ਦੂਜੇ ਬੰਦੇ ਨੇ ਪੰਦਰਾਂ ਮਿੰਟ 'ਚ ਤਿਆਰ ਕਰਕੇ ਦੇ ਦਿੱਤੀ ਜੀ, ਅਤੇ ਕੰਪਨੀ ਤਾਂ ਉਹਨੂੰ ਰੱਖੇਗੀ ਜਿਹਨੇ ਪੂਰਾ ਦਿਨ ਲਾਤਾ ਬੰਦੇ ਨੂੰ, ਉਹਨੂੰ ਕੌਣ ਰੱਖੇਗਾ?
ਜੀ ਜੀ। ਕੰਪਨੀਆਂ ਨੂੰ ਰੱਖੇਗੀ। ਇਹ ਚੀਜ਼ ਦਾ ਫਰਕ ਫਿਰ ਹੁਲਾਰਾ ਹੋਰ ਵੀ ਆਵੇਗਾ।
ਹੁਲਾਰਾ ਤਾਂ ਆਉਣਾ ਹੈ ਜੀ, ਪਰ ਉਹੀ ਬਚਣਗੇ ਉਹੀ ਜਿਹੜੇ ਇਸ ਚੀਜ਼ ਨਾਲ ਜੁੜਨਗੇ
ਜੀ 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 ਜੀ।
ਜੀ।
ਲਓ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ, ਜੋ ਅੱਜ ਕੱਲ੍ਹ ਨੌਜਵਾਨ ਫਿਰ ਕਹਿੰਦੇ ਆ ਕਿ ਅਸੀਂ ਕੋਈ ਵੀ ਟੈਕਨੀਕਲ ਕੰਮ ਕਰ ਲੈਂਦੇ ਆ, ਅਸੀਂ ਕੰਪਿਊਟਰ ਨਾਲ ਕੰਪਿਊਟਰ ਹੀ ਸਿੱਖਣਾ ਜ਼ਰੂਰੀ ਆ, ਤਾਂ ਫਿਰ ਅਸੀਂ ਚੰਗੇ ਸ਼ਹਿਰ 'ਚ ਸਾਨੂੰ ਕੰਮ ਮਿਲ ਸਕਦਾ, ਤੇ ਫਿਰ A I ਨਾਲ ਤਾਂ ਚੰਗੇ ਮੁਲਕ 'ਚ ਵੀ ਕੰਮ ਨਹੀਂ ਮਿਲੇਗਾ।
ਨਹੀਂ ਜੀ, ਜੇ ਆਪਾਂ ਕਹਿੰਦੇ ਹਾਂ ਇਹ ਸਾਡੀ ਚੀਜ਼ਾਂ ਨੂੰ ਸਿੰਪਲ ਕਰਨ ਵਾਸਤੇ ਹੀ ਹੈ ਜੀ, ਹਾਂ ਵੀ ਇੱਕ ਤੇਜ਼ ਤੇਜ਼ੀ ਕਰਨ ਵਾਸਤੇ ਹੀ ਹੈ।
ਹਾਂ
ਆਪਾਂ ਸਾਨੂੰ ਨਵੇਂ ਸਿਸਟਮ ਨੂੰ ਸਿੱਖਣਾ ਪਏਗਾ, ਇਹ ਜ਼ਰੂਰਤ ਹੋਏਗੀ ਸਾਡੀ।
ਹਾਂ।
ਜਿੱਦਾਂ ਅੱਜ ਦੇ ਟਾਈਮ 'ਚ ਗੱਡੀ ਕਿਸੇ ਟਾਈਮ ਇੱਕ ਲਗਜ਼ਰੀ ਚੀਜ਼ ਸੀ, ਅੱਜ ਦੇ ਟਾਈਮ 'ਚ ਇੱਕ ਜ਼ਰੂਰਤ ਬਣ ਗਈ ਵੀ ਉਹ ਤੋਂ ਬਗੈਰ ਬੰਦਾ ਤੁਰਦਾ ਹੀ ਨਹੀਂ ਜੀ।
ਜੀ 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 ਜੀ।
ਉਹੀ ਇੱਕ ਏ ਆਈ ਜ਼ਰੂਰਤ ਬਣ ਗਈ ਹੌਲੀ ਹੌਲੀ ਸਾਡੀ ਚੀਜ਼ ਵੀ ਸਾਨੂੰ ਹਰ ਕੰਮ ਨੂੰ ਵੀ ਦੋ ਘੰਟੇ ਨਹੀਂ, ਆਪਾਂ ਨੂੰ ਹਰ ਕੰਮ ਦਸ ਮਿੰਟ 'ਚ ਦੇਣਾ ਪੈਣਾ।
ਹਾਂ, ਤੇ ਬਸ ਉਹਦਾ ਹੀ ਮੁੱਲ ਹੈ ਜਿਹੜਾ ਉਸ ਕਿਤਾਬ ਨੂੰ, ਉਸ ਸਬਜੈਕਟ ਨੂੰ ਪੜ੍ਹ ਗਿਆ।
ਉਹਦੇ ਮੁੱਲ ਜਿਹੜਾ ਜਿਹੜਾ ਵਕਤ ਦੇ ਨਾਲ ਉਸ ਚੀਜ਼ ਨੂੰ ਪੜ੍ਹ ਗਿਆ, ਉਹ ਏ ਆਈ ਦੇ ਕੋਰਸ ਵਗੈਰਾ ਜਿਹੜੇ ਆ ਉਹ ਕਰ ਗਿਆ, ਅਤੇ ਉਹੀ ਕਾਮਯਾਬ ਜੀ।
ਹਾਂ, ਤੇ A I ਦੀ ਜਿਹੜੀ ਕੋਚਿੰਗ ਹੈ ਉਹ ਵੀ ਚੱਲ ਰਹੀ ਹੈ ਕਿਤੇ ਨਾ ਕਿਤੇ।
ਹਾਂਜੀ, ਚੰਡੀਗੜ੍ਹ 'ਚ ਇੰਨੇ ਜ਼ਿਆਦਾ ਇੰਸਟੀਚਿਊਟ ਹੈਗੇ ਨੇ ਸਾਡੇ ਸਾਡੇ ਚੰਡੀਗੜ੍ਹ ਪੈਂਤੀ ਸੈਕਟਰ ਵਗੈਰਾ 'ਚ ਹੈਗੇ ਨੇ, ਕਾਫੀ ਇੰਸਟੀਚਿਊਟ ਹੈ ਜਿਹੜੇ ਇਸ ਚੀਜ਼ ਨੂੰ ਪੇਡ ਸਿਖਾਉਂਦੇ ਵੀ ਨੇ।
ਜੀ ਜੀ ਜੀ।
ਅਤੇ ਈਵਨ ਸਾਡੇ ਸੋਸ਼ਲ ਮੀਡੀਆ ਸਾਡੇ ਸਭ ਜਿਹੜਾ ਮੇਨ ਹੈ ਆਪਣਾ, ਜਿੱਦਾਂ ਅਸੀਂ ਬੈਠੇ ਹਾਂ, ਇਹ ਕਾਫੀ ਪਲੇਟਫਾਰਮ ਹੈਗੇ ਨੇ, ਜਿੱਦਾਂ ਗੂਗਲ ਜੈਮਿਨਾਈ ਹੈ, ਪਰਪਲੈਕਸਿਟੀ ਹੈ, ਐਪਸ ਨੇ, ਆਪਾਂ ਇਹਨਾਂ ਤੋਂ ਸਿੱਖ ਸਕਦੇ ਹਾਂ।
ਤੇ ਤੁਹਾਡੇ ਕਹਿਣ ਦਾ ਭਾਵ ਹੈ ਕਿ A I ਨੂੰ ਵੀ ਸਿੱਖਣਾ ਪਵੇਗਾ ਹੁਣ ਆਮ ਅਗਲੀ ਪੀੜ੍ਹੀ ਨੂੰ, ਜਿੰਨੇ ਵੀ ਲੋਕ ਅੱਗੇ ਕੰਮ ਵਾਸਤੇ ਬੱਚੇ ਆ ਰਹੇ ਆ, ਇਹਨਾਂ ਨੂੰ A I the proper technique ਲੈਣੀ ਪਵੇਗੀ,
ਹਾਂ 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 ਕੰਪਿਊਟਰ ਕੰਪਿਊਟਰ ਲਾਈਨ ਦੀ ਗੱਲ ਮੈਂ ਕਹਿ ਰਿਹਾ। ਹਾਂ, ਇਹ ਕੰਪਿਊਟਰ ਲਾਈਨ 'ਚ ਸਾਨੂੰ ਏ ਆਈ ਦੀ ਟੈਕਨੀਕ ਬਗੈਰ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੋ ਜਾਏਗਾ ਅਗਲੇ ਟਾਈਮ।
ਤੇ ਜਲਦਬਾਜ਼ੀ ਕਰਨ ਨਾਲੋਂ ਜੇ ਸਮਾਂ ਉਧਰ ਲੱਗਦਾ ਤਾਂ ਉਹ ਵੀ ਲਾਉਣਾ ਚਾਹੀਦਾ।
ਹਾਂਜੀ ਹਾਂਜੀ।
ਤਾਂ ਇਹ ਨੇ ਵਿਕਰਮ ਜੀ, ਔਰ ਦੱਸਦਾ ਹੀ ਹੈ ਕਿ ਇਹਨਾਂ ਨੇ ਬਹੁਤ ਵੱਡਾ ਸੰਘਰਸ਼ ਕਰਿਆ, ਔਰ ਸ਼ਹਿਰ ਅਸੀਂ ਛੋਟਾ ਕਿਹਾ ਸੀ ਪਰ ਛੋਟਾ ਨਹੀਂ ਲੁਧਿਆਣਾ। ਜੇ ਚੰਡੀਗੜ੍ਹ ਆ ਗਏ ਤਾਂ ਅਸੀਂ ਸੋਚਦੇ ਸੀ ਕਿ ਛੋਟੇ ਸ਼ਹਿਰ ਤੋਂ ਆਏ ਨੇ, ਲੁਧਿਆਣੇ ਵੀ ਇੱਕ ਮਹਾਨਗਰ ਚੋਂ ਆਏ ਆ, ਪਰ ਲੇਕਿਨ ਇਹ ਵੀ ਦੱਸ ਦਈਏ ਕਿ ਲੁਧਿਆਣੇ ਤੋਂ ਗੁੜਗਾਉਂ ਚਲੇ ਗਏ, ਗੁੜਗਾਉਂ ਤੋਂ ਫਿਰ ਚੰਡੀਗੜ੍ਹ ਆ ਗਏ, ਔਰ ਚੰਡੀਗੜ੍ਹ ਦੇ ਵਿੱਚ ਬਹੁਤ ਖਾਸ ਹੈ, ਚੰਡੀਗੜ੍ਹ ਵਿੱਚ ਬਹੁਤ ਵੱਡੀ ਖਾਸੀਅਤ ਹੈ ਕਿ ਚੰਡੀਗੜ੍ਹ 'ਚ ਜਦੋਂ ਬੰਦਾ ਆ ਜਾਂਦਾ ਤਾਂ ਫਿਰ ਦੁਬਾਰਾ ਜਾਣ ਨੂੰ ਦਿਲ ਨਹੀਂ ਕਰਦਾ।
ਔਰ ਇਹਨਾਂ ਨੇ ਬਹੁਤ ਵੱਡੀ ਵਧੀਆ ਤਰੀਕੇ ਨਾਲ ਸਮਝਾਇਆ ਕਿ ਨੌਜਵਾਨਾਂ ਨੂੰ ਹੁਣ ਨਾਰਮਲ ਕੰਪਿਊਟਰ ਜੋ ਕਰਦੇ ਸੀਗੇ, ਟੈਲੀ ਕਰਦੇ ਸੀ, ਜੋ ਕਲੈਰੀਕਲ ਡਿਪਾਰਟਮੈਂਟ ਦੀ ਆਪਣੀ ਰੱਖਦੇ ਸੀ ਜਾਂ ਕਿ ਅਸੀਂ ਕਲੈਰੀਕਲ 'ਚ ਕੰਮ ਕਰ ਸਕਦੇ ਹਾਂ, ਲੇਕਿਨ ਹੁਣ A I ਨਵੀਂ ਟੈਕਨੀਕ ਆ ਗਈ ਆ, ਉਸ ਦੇ ਵਿੱਚ ਜ਼ਰੂਰ ਨੌਜਵਾਨਾਂ ਨੂੰ ਆਪਣਾ ਸਮਾਂ ਜਿਹੜਾ ਉਹ ਲਗਾਉਣਾ ਚਾਹੀਦਾ, ਸਿੱਖਣੀ ਚਾਹੀਦੀ ਹੈ A I ਦੀਆਂ ਟੈਕਨੀਕਾਂ ਕਿ A I ਕਿਵੇਂ ਕੰਮ ਕਰਦੀ ਆ, ਤਾਂ ਫਿਰ ਅੱਗੇ ਉਹਨਾਂ ਨੂੰ ਰੁਜ਼ਗਾਰ ਵਧੀਆ ਮਿਲ ਸਕਦਾ। ਔਰ ਟੈਕਨੀਕ ਉਹ ਹਰ ਇੱਕ ਨੂੰ ਮਿਲਣੀ ਵੀ ਜ਼ਰੂਰੀ ਆ ਤੇ ਟੈਕਨੀਕ ਕੰਮ ਵੀ ਕਰ ਰਹੀ ਆ। ਔਰ ਬਹੁਤ ਸਾਰੇ ਨੌਜਵਾਨਾਂ ਦੇ ਜੋ ਨਾਰਮਲ ਜਿਹੜਾ ਸਟੱਡੀ ਕਰੀ ਹੋਈ ਸੀ, ਨਾਰਮਲ ਕੋਰਸ ਕਰੇ ਹੋਏ ਸੀ, ਉਹਨਾਂ ਦੀ ਪੜ੍ਹਾਈ ਦੇ ਉੱਤੇ, ਉਹਨਾਂ ਦੇ ਬਿਜ਼ਨਸ ਦੇ ਉੱਤੇ, ਉਹਨਾਂ ਦੇ ਕਾਰੋਬਾਰ 'ਚ ਜਾਂ ਉਹਨਾਂ ਦੀ ਨੌਕਰੀ 'ਚ ਫਰਕ ਜ਼ਰੂਰ ਪਿਆ। ਔਰ ਹੁਣ ਵੇਖਦੇ ਆ ਅੱਗੇ ਕਿ ਨੌਜਵਾਨਾਂ ਨੂੰ ਇਹ ਖਬਰ ਕਿਵੇਂ ਲੱਗਦੀ ਆ। ਔਰ ਇਸ ਬਾਰੇ ਜੇ ਕਿਸੇ ਕੋਲ ਹੋਰ ਵੀ ਕੋਈ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।